ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਅੱਜ ਆਪਾਂ ਗੱਡੀ ਦੇ ਵਿੱਚ ਬੇਸ ਟਿਊਬ ਤੇ ਇੱਕ ਸਕਰੀਨ ਲਾ ਕੇ ਦਿੱਤੀ ਆ ਬਾਈਆਂ ਨੂੰ, ਤੇ ਆਜੋ ਤੁਹਾਨੂੰ ਆਪਾਂ ਦਿਖਾ ਦਈਏ ਤੇ ਨਾਲੇ ਬਾਈ ਨਾਲ ਬਈ ਗੱਲਬਾਤ ਕਰਾ ਦਈਏ। 10 ਇੰਚੀ ਬੇਸ ਟਿਊਬ ਲਾ ਕੇ ਦਿੱਤੀ ਆ ਬਾਈ ਨੂੰ, ਆਪਾਂ ਖੁਦ ਤਿਆਰ ਕਰੀਆਂ ਜਿਹੜੀਆਂ, ਤੇ ਕੁਆਲਿਟੀ ਆਪਾਂ ਬਾਈ ਨੂੰ ਪੁੱਛਾਂਗੇ। ਤੇ ਇੱਕ JBL ਦੇ ਸਪੀਕਰ ਲਾ ਕੇ ਦਿੱਤੇ ਓਰੀਜਨਲ, ਤੇ ਇੱਕ ਆਪਾਂ ਲਾ ਕੇ ਦਿੱਤੀ ਆ ਸਕਰੀਨ, ਤੇ HD, full HD ਆ ਤੇ ਸਮਾਰਟ ਦੇ ਵਿੱਚ। ਤੇ ਆਪਾਂ ਬਾਕੀ ਕਰਦੇ ਆ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਕੀ ਨਾਮ ਆ ਬਾਈ ਆਪਣਾ?
ਤਰਲੋਕ ਸਿੰਘ ਜੀ।
ਤੇ ਪਿੰਡ?
ਫੱਤਾ ਮਾਲੋਕਾ ਜੀ।
ਪਿੰਡ ਫੱਤਾ ਮਾਲੋਕਾ।
ਹਾਂਜੀ।
ਤੇ ਕਿਵੇਂ ਲੱਗਿਆ ਆਪਣਾ ਕੰਮਕਾਰ ਤੁਹਾਨੂੰ, ਜਿਹੜੀ ਵੀ ਆਪਾਂ ਸਪੀਕਰ ਦੀ ਫਿਟਿੰਗ ਕਰਕੇ ਦਿੱਤੀ ਆ ਤੇ ਬੇਸ ਟਿਊਬ ਦੀ ਤੇ ਸਕਰੀਨ ਦੀ?
ਬਹੁਤ ਵੀਰੇ, ਆਪਣਾ ਕੰਮ ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ ਸੈਟਿੰਗ ਕੀਤੀ ਹੈ ਸਾਰੀ।
ਠੀਕ ਹੈ।
ਸਭ ਕੁਝ ਓਕੇ ਹੈ ਜੀ।
ਠੀਕ ਹੈ, ਤੇ ਬੇਸ ਵਧੀਆ?
ਬੇਸ ਬਿਲਕੁਲ ਵਧੀਆ ਜੀ।
ਆ ਆਪਾਂ ਖੁਦ ਦੀਆਂ ਤਿਆਰ ਕਰਦੇ ਹਾਂ, ਕਿਉਂਕਿ ਇਹ ਤਾਂ ਓਰੀਜਨਲ ਆਉਂਦੇ ਸਪੀਕਰ, ਉਹ ਵੀ ਇੰਪੋਰਟਡ ਆਉਂਦੀਆਂ, ਸਾਰੀਆਂ ਬਣੀਆਂ ਬਣਾਈਆਂ ਆਉਂਦੀਆਂ। ਆਹ ਬੇਸ ਟਿਊਬ ਆਪਾਂ ਖੁਦ ਤਿਆਰ ਕਰਦੇ ਹਾਂ।
ਠੀਕ ਹੈ ਜੀ।
ਤੇ ਤੁਹਾਨੂੰ ਬੇਸ ਟਿਊਬ ਦੀ ਕੁਆਲਿਟੀ ਕਿਵੇਂ ਲੱਗੀ?
ਬਹੁਤ ਵਧੀਆ ਲੱਗੀ।
ਵਧੀਆ?
ਹਾਂਜੀ ਹਾਂਜੀ, ਬਿਲਕੁਲ।
ਠੀਕ ਹੈ ਬਾਈ।
ਹਾਂਜੀ।
ਧੰਨਵਾਦ ਤੁਹਾਡਾ ਬਾਈ। ਜੇ ਤੁਸੀਂ ਵੀ ਗੱਡੀ ਦੇ ਵਿੱਚ ਵਧੀਆ ਸਾਊਂਡ ਲਗਵਾਉਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਆ ਕੇ, ਝੁਨੀਰ ਮਾਨਸਾ ਸਰਸਾ ਰੋਡ, ਤੇ ਤੁਹਾਨੂੰ ਲੋਕੇਸ਼ਨ ਵੀ ਦੱਸ ਦਿੰਦੇ ਆ। ਇਧਰਲੀ ਸਾਈਡ ਤੇ ਰਹਿ ਗਿਆ ਮਾਨਸਾ ਤੇ ਦੂਸਰੀ ਸਾਈਡ ਤੇ ਰਹਿ ਗਿਆ ਸਰਸਾ। ਸਰਸਾ ਮਾਨਸਾ ਸਰਸਾ ਰੋਡ ਦੇ ਉੱਤੇ ਆਪਣੀ ਦੁਕਾਨ ਹੈ। ਤੁਸੀਂ ਗੱਡੀ ਦੇ ਵਿੱਚ ਵਧੀਆ ਸਾਊਂਡ ਲਗਵਾਉਣਾ ਚਾਹੁੰਦੇ ਹੋ ਤਾਂ ਆਪਣੇ ਨਾਲ ਕਨੈਕਟ ਕਰ ਸਕਦੇ ਹੋ ਤੇ ਬਣੇ ਰਿਹਾ ਕਰੋ ਆਪਣੀ ਵੀਡੀਓ ਦੇ ਨਾਲ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ।